ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤਾਂ ਰਾਜਵੀਰ ਤੇ ਸੋਨੀ ਬਾਈ ਕੋਲ ਪਹੁੰਚ ਚੁੱਕੇ ਆ ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਵਧੀਆ Sandeep ਜੀ ਤੁਸੀਂ ਸੁਣਾਓ?
ਚਲੋ ਕਿਵੇਂ ਚੱਲਦਾ ਕੰਮ ਜੀ?
ਬਸ ਵਧੀਆ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ।
ਚਲੋ ਕਿਰਪਾ ਹੀ ਚਾਹੀਦੀ। ਆ ਚਲੋ ਵਧੀਆ ਬਾਈ ਜੀ ਵਧੀਆ।
ਬਾਕੀ ਜਿਹੜੇ ਭੈਣ ਭਰਾ ਵੀਡੀਓ ਵੇਂਹਦੇ ਆ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਉਹਨਾਂ ਦਾ ਤਹਿ ਦਿਲੋਂ ਆਪਾਂ ਸ਼ੁਕਰਗੁਜ਼ਾਰ ਕਰਦੇ ਹਾਂ ਹਨਾ। ਤੇ ਬਾਕੀ ਉਹਨਾਂ ਨੇ ਹੌਸਲਿਆਂ ਨਾਲ ਭੱਜੇ ਫਿਰੀਦਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਅੱਜ ਵੀ Sandeep ਜੀ ਅੱਜ ਤੇ ਆਪਣੇ ਵੱਲੋਂ ਚੰਗੀਆਂ ਹੀ ਪਾਉਣ ਦੀ ਕੋਸ਼ਿਸ਼ ਕੀਤੀ ਵੀ ਚੰਗੀਆਂ ਹੀ ਪਾਉਣੀਆਂ ਕਿਉਂਕਿ ਹਰ ਕੋਈ Sandeep ਕਹਿੰਦਾ ਵੀ ਮੇਰੇ ਕੋਲੇ ਚੰਗਾ ਹੀ ਪਹੂ ਹੋਵੇ।
ਹਾਂ ਹਾਂ ਬਿਲਕੁਲ ਜੀ ਸਹੀ ਗੱਲ ਹੈ।
ਤੇ ਮਤਲਬ ਦੇਖੋ ਦੁੱਧ ਆ ਤੇਰੇ Sandeep ਲੈਣਾ ਤੇ ਜੇ ਪਹੂ ਨੇ ਦੁੱਧ ਹੀ ਨਾ ਕੱਢਿਆ ਕੀ ਫਾਇਦਾ।
ਨਹੀਂ ਨਹੀਂ ਉਹਦਾ ਕੀ ਫਾਇਦਾ।
ਅੱਜ ਵੀ ਕੁਝ ਮਹੀਆਂ ਸੂਈਆਂ ਤੇ ਕੁਝ ਗੱਭਣਾਂ ਤੇ ਵੱਡੀਆਂ ਮਹੀਆਂ ਸਾਰੀਆਂ।
ਚਲੋ ਵੱਡੇ ਅੰਮੇ।
ਅੱਜ ਮੈਂ ਨੀਲੀ ਤੋਂ ਸਟਾਰਟ ਕਰਨੀ ਆ।
ਆ ਜਾਓ ਫਿਰ ਲਿਆ ਵੀ ਰਾਣੀ ਕਰਾਂ ਦੇ।
ਹਾਂ, ਆਹ Sandeep ਸਿੰਘ ਦੂਜਣ ਝੋਟੀ ਸੂਈ ਆ। ਇਹ ਪਰਸ ਇਹ ਪਰਸੋਂ ਰਾਤ ਦੀ ਸੂਈ ਉਹ ਬੱਚਾ ਨਾੜੂ ਤੇ ਹੀ ਆਵੇ।
ਹਾਂਜੀ। ਹਾਂਜੀ।
ਪਰਸੋਂ ਰਾਤ ਦੀ ਸੂਈ ਉਹ ਨਾੜੂ ਦੇ ਬੱਚਾ ਹੀ।
ਹਾਂਜੀ ਹਾਂਜੀ।
ਤੇ ਇਧਰ ਵੇਖ ਇਧਰ।
ਵਾਹ।
ਵੇਖ ਸੰ ਵੇਖ Sandeep ਸਿੰਘ ਵੇਖ।
ਬਾਬਾ ਰਹਿਣ ਦੇ ਰਹਿਣ ਦੇ ਕੋਈ ਨਹੀਂ। ਬਸ ਠੀਕ।
ਇਹ ਬੌਲਾ ਹੀ Sandeep ਸਿੰਘ 10 ਹੋ ਜੇ 9 ਹੋ ਜੇ, ਇਹ ਬੌਲਾ ਹੀ ਆ।
ਲਓ ਜੀ 10 ਹਾਂ।
ਤੇ ਵੇਖ ਇਧਰ Sandeep ਸਿੰਘ
ਖੋਲੋ ਫਿਰ।
ਕੱਲ ਰਾਤ ਦੀ ਸੂਈ Sandeep ਸਿੰਘ ਸਾਫ਼ ਕਰਤੀ ਯਾਰ
ਹਾਂ, ਆ। ਇਧਰ ਇਹ ਟੇਢਾ ਕੱਢ ਤੇ ਮਣਕੀ ਆਖਿਆ ਝੋਟੀ ਨੂੰ।
ਲਓ ਜੀ ਟੇਢਾ ਕੱਟ ਤੇ ਚੰਗੀ ਕੁਆਲਿਟੀ ਦੀ ਨੀਲੀ ਆ।
ਹਾਂ। ਚੰਗੀ ਪੂਰੀ ਪੂਰੀ ਵੇਖ ਹੈ ਚਾਰੇ ਖੁਰ ਧੋਤੇ Sandeep ਸਿੰਘ।
ਲੈ ਚਲੋ ਕਰਾ ਦੇ।
ਵੇਖ ਇਧਰ।
ਨਹੀਂ ਵੀ ਠੀਕ ਹੈ ਬਾਈ। ਲੇਵੇ ਦੀ ਹੁਣ ਚੜਾਈ ਦੱਸੀ ਜਾਂਦੀ ਦੁੱਧ ਕਿੰਨਾ ਕਰਨਾ ਇਹਨੇ।
ਮੈਂ ਨਾ Sandeep ਸਿੰਘ, ਇਹ ਹੁਣ ਕੋਈ ਅੰਦਾਜ਼ਾ ਲਾਵੇ,
ਕੱਟੀ ਕੱਟੀ ਆ।
ਨਾੜੂ ਤੇ ਬੱਚਾ ਵਾ ਵੇ
ਇਹ ਕੱਟ ਕੱਟ ਕੋ ਕੱਟ ਕੋ ਕੱਟ ਕੋ
ਆ
ਕੱਲ ਰਾਤ ਦੀ
ਆਵੇ ਰਾਤ ਦੀ ਸੂਈ ਹੋਵੇ ਪਰਸੋਂ ਦੀ।
ਵਾਹ ਵਾਹ ਠੀਕ ਆ ਠੀਕ ਆ।
ਇਹ Sandeep ਸਿੰਘ ਬਾਕੀ ਜਿੰਨੀ ਝੋਲੀ ਝਾਲੀ ਆ, ਦੁੱਧ ਤੇ ਦੇ ਜੂਗੀ 13 14 ਹੀ, ਪਰ ਆਪਾਂ ਨਹੀਂ ਕਹਿੰਦੇ ਬਾਕੀ ਦੁੱਧ ਹੁੰਦਾ ਸੇਵਾ ਦਾ।
ਹਾਂਜੀ। ਹਾਂ। ਬਿਲਕੁਲ।
ਕਿਉਂ Sandeep ਜੀ? ਆਪਾਂ ਕਹਿ ਦਈਏ 15 ਦੇ ਦੇ, ਅਗਲਾ ਕਹਿੰਦਾ ਦਿੰਦੀ ਨਹੀਂ। ਕਿਉਂ?
ਮਹਾਉ ਬਣਾ ਮੂੰਹ ਮਾ।
ਇਧਰ ਐਨੂੰ ਕਰ, ਐਨੂੰ ਖਾ ਲੈ ਵੇ। ਇਹ Sandeep ਸਿੰਘ ਟੇਢਾ ਕੱਟ ਦੇ ਝੋਟੀ ਨਹੀਂ ਐ ਨੀ ਗਾ ਕਲਿੱਪ ਲੱਗਾ Sandeep ਸਿੰਘ।
ਠੀਕ ਆ। ਨਹੀਂ ਠੀਕ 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 ਹੈ ਚੰਗੀ ਆ ਮੈਂ ਬਹੁਤ ਚੰਗੀ ਮੈਂ।
ਪੂਰੀ ਜਾਤ ਬਰੀਡ ਦੀ ਆ, ਬਾਕੀ ਆਪਣੇ ਵੱਲੋਂ ਤਾਂ ਆਪਾਂ ਸੋਨਾ ਕਰਕੇ Sandeep ਸਿੰਘ ਲੈਣੀ ਤੇ ਸੋਨਾ ਕਰਕੇ ਦੇਣੀ ਆ।
ਬਿਲਕੁਲ ਜੀ।
ਠੀਕ ਨਹੀਂ Sandeep ਸਿੰਘ?
ਹਾਂਜੀ ਹਾਂਜੀ।
ਬਾਕੀ ਝੋਟੀ ਦੇ ਕੋਈ ਕਸਰ ਹੀ ਨਹੀਂ ਹੈਗੀ, ਭਾਵੇਂ ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲੈ Sandeep ਸਿੰਘ। ਤੈਨੂੰ ਪਤਾ ਨੀਲੀ ਦੇ ਵੈਸੇ ਵੀ ਨਾ, ਜਦੋਂ ਹੁਣ ਘਰਾਂ ਵਾਲੇ ਵੀ ਸਿਆਣੇ ਹੋ ਗਏ ਆ, ਉਹ ਵੀ ਜਦੋਂ ਨੀਲੀ ਵੇਖੀ ਦੀ ਨਾ, ਨੀਲੀ ਦੀ ਵੇਖੀ ਦੀ ਆ, ਤੇ ਉਹ ਮੁੜ ਕੇ ਆਖ ਦਿੰਦੇ ਜੀ ਆਪਣੀ ਸਵਾ ਲੱਖ ਦੀ ਆ।
ਹਾਂਜੀ ਹਾਂਜੀ। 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 ਬਿਲਕੁਲ ਬਿਲਕੁਲ।
ਠੀਕ ਨੀ? ਤੇ Sandeep ਸਿੰਘ ਮੁੱਲ ਤੇ ਭਾਵੇਂ ਇਹਦਾ ਸਵਾ ਹੀ ਕਰ ਲਈਏ, ਸਵਾ ਦੀ ਹੋਈ ਦੀ ਕੱਟੀ ਪਰ ਸਵਾ ਨਾ ਕਰੀਏ।
ਹਾਂਜੀ। ਹੂੰ।
ਹਾਂ, ਨਾ ਵਾਲੇ ਮੁੱਲ ਕਰਨੇ ਆ, ਇਹ ਇੱਕ 18 ਦੇ ਦਈਏ 18 ਦੇ ਦੇ ਹਜ਼ਾਰ ਛੱਡ ਦਿੰਨੇ ਹੋਰ।
ਹਾਂਜੀ। ਕਰ ਦੋ। ਜਿੰਨਾ ਮਾਨਤਨ ਹੁੰਦਾ।
12 ਦੀ ਦੇ ਦੇਣੀ Sandeep ਸਿੰਘ
ਇੱਕ 12 ਦੀ Sandeep ਸਿੰਘ ਦੇ ਦੇਣੀ ਵੇਲਾ
ਬਸ ਠੀਕ ਆ।
12 ਦੀ ਦੇ ਦੇਣੀ ਆ
ਚੱਲਣ ਦੋ।
ਹਾਂ।
ਲਓ ਜੀ ਇੱਕ ਲੱਖ ਬਾਰਾਂ ਹਜ਼ਾਰ ਦੀ ਚੰਗੀ ਮੈਂ।
ਹਾਂ।
ਚਲੋ ਇੱਧਰ ਆ ਜਾਓ ਫਿਰ। ਇਹ ਗੱਬਣਾ
ਆ Sandeep ਸਿੰਘ ਆ ਗੱਭਣਿਆ ਝੋਟੀ, ਦੇਣ ਲੈ ਜੇ 8 ਦੇਣ ਲੈ ਜੇ 10 ਬਾਕੀ ਠੰਡੀ ਠੁੰਡੀ Sandeep ਸਿੰਘ ਇਧਰ ਹੈ ਲੈ।
ਅੱਛਾ।
ਐ
ਬਸ ਠੀਕ ਆ।
ਵੇ, ਲੈ, ਵੇਖ ਇਧਰ।
ਗਾਂ ਹੀ ਹੈਗੇ ਆ ਮਾੜੀ ਜੀ ਭਲ ਕਰ ਗਈ ਇੱਧਰਲੇ ਪਾਸੇ
ਪਾਲ ਕਰਕੇ ਇਧਰ Sandeep ਸਿੰਘ ਲੈ।
ਨਹੀਂ ਠੀਕ ਆ।
ਐ ਵੇ, ਐ ਇਹ ਨਹੀਂ ਇਧਰ ਲੈ ਮੋੜੀ ਮੋੜੀ ਧਾਰ ਨਿਕਲਦੀ ਝੋਟੀ ਦੇ।
ਉਹ ਲੈ
ਬਾਕੀ ਬਹੁਤ ਜ਼ਿਆਦੀ ਚੰਗੀ ਜਿੰਨੀ ਵੀ ਆ।
ਹੂੰ ਹੂੰ।
ਬਾਕੀ ਸੁਥਰੀ ਆ Sandeep.
ਬਿਲਕੁਲ।
ਮੁੱਲ ਅੱਜ ਸਾਰੀਆਂ ਦੇ ਜਾਇਜ਼ ਹੀ ਕਰ ਦੇਣੇ ਆ।
ਬਸ ਹੀ ਰੱਖਣੇ ਕੰਮ ਆਪਾਂ।
ਜਾਇਜ਼ ਜਾਇਜ਼ ਜੀ।
ਆ ਜਾਓ ਬਾਈ ਜੀ, ਆ ਜਾਓ ਆ ਜਾਓ। ਮੀਂਹ ਮੋਹ ਪੈ ਗਿਆ।
ਮੀਂਹ ਠੀਕ ਠਾਕ ਹੀ ਹਨੇਰ ਜ਼ਿਆਦਾ ਹੈ ਸੰਦੀਪ ਸਿੰਘ।
ਨੇਰ ਬਾਬਾ ਸੀ ਹਨਾ।
ਨੁਕਸਾਨ ਨੁਕਸੂਨ ਚਲੋ ਬਚ ਗਿਆ ਇੱਧਰ ਤੇ। ਬਾਕੀ ਕਈ ਜਗ੍ਹਾ ਤੇ ਬਹੁਤ ਨੁਕਸਾਨ ਹੋਇਆ।
ਹੂੰ।
ਹੂੰ। ਬਾਕੀ ਸੰਦੀਪ ਸਿੰਘ ਜਿੰਨੀ ਵੀ ਇਹ ਚੰਗੀ ਆ, ਮੁੱਲ ਭਾ ਦੇ ਇਹਦਾ ਵੀ ਇੱਕ 15 ਹੀ ਕਰ ਲਈਏ। 15 15 ਨਹੀਂ ਕਰਨਾ, ਅੱਜ ਦੇਣ ਲੈਣ ਵਾਲੇ ਕੰਮ ਕਰਨੇ ਆ।
ਹਾਂਜੀ।
ਇੱਕ 10 ਇੱਕ 5 ਦੀ ਦੇ ਦਈਏ।
ਪੂਰੇ ਲੱਖ ਦੀ ਦੇ ਦਈਏ
ਪੂਰੇ ਲੱਖ ਦੀ ਦੇ ਦੇਣੀ ਆ।
ਚੱਲਣ ਦੋ।
ਆ ਸੰਦੀਪ ਸਿੰਘ ਮੈਂ ਸੂਈ ਆ, ਨਾੜੂ ਦੇ ਬੱਚਾ ਹੀ ਉਹ ਹੀ।
ਅੱਛਾ।
ਉਹ ਕੱਟਾ ਇਹਦਾ ਨਾੜੂ ਦੇ। ਆ ਨਾੜੂ ਦੇ
ਆਹ ਇਕੱਠਾ ਨਾ।
ਇਹ ਪਰਸੋਂ ਰਾਤ ਦੀ ਸੂਈ ਓ
ਬੱਚੇ, ਪਰਸੋਂ ਰਾਤ- ਇਹ ਸੰਦੀਪ ਸਿੰਘ ਦੁੱਧ ਹੋ ਜੇ 11 ਦੁੱਧ ਹੋ ਜੇ 10 ਠੀਕ ਆ?
ਪਰਸੋਂ ਰਾਤ ਹੀ ਸੀ। ਹਾਂ। ਹਾਂ।
ਤੇ ਬਾਕੀ 11 ਤੋਂ ਵੱਧ ਹੀ ਹੋਊਗਾ, ਪਰ ਆਪਾਂ ਕਿਲੋ ਘੱਟ ਹੀ ਦੱਸਣਾ ਵਾ।
11 ਤੋਂ ਵੱਧ ਹੀ ਹੋਊਗਾ ਦੁੱਧ ਬੋਲਾ ਹੀ ਇਹਦੇ ਥੱਲੇ
ਪਰ ਮੈਂ ਵੇਲਾ ਕਦਾਂ ਦੇ ਵੇਖ ਲੇਵਾ ਮੈਂ ਇਹਨੂੰ।
ਬਸ ਠੀਕ ਆ। ਨਹੀਂ, ਮੈਂ ਤਾਂ ਫਿਰ ਬਾਈ ਬਹੁਤ ਚੰਗੀ ਆ।
ਵੇ ਬਹੁਤ ਜ਼ਿਆਦੀ ਚੰਗੀ ਮੈਂ ਵੇ ਵੇ ਹਾਂ।
ਵੱਡੀ ਮੈਂ ਤਾਂ ਪੂਰੀ ਡਬਲ ਮੈਂ ਮੈਂ ਦੁੱਧ ਵਾਲੀ ਮੈਂ ਜਾ ਹੂੰ।
ਪੂਰੀ ਦੁੱਧ ਵਾਲੀ ਮੈਂ ਬਾਕੀ ਸੰਦੀਪ ਸਿੰਘ ਕੋਈ ਸੇਵਾ ਕਰੂ ਤੇ ਦੁੱਧ ਹੋਣਾ ਜੇ।
ਹਾਂ, ਬਸ ਬਸ। ਤੇ ਵੇਲ ਬੁਲ ਬਹੁਤ ਆ ਬਾਈ, ਐਨ ਦਿਖਾ ਦਿਓ ਕਰ ਮੂੰਹ ਮਾ।
ਆਪਾਂ ਹੁਣ ਵੀ ਇਹ ਵੇ ਵੇਖ ਇੱਧਰ, ਵੇਖੀ ਵੇਖੀ। ਕੋਈ ਕੋਈ ਨੀ ਬੱਚੇ ਦਾ ਕਰਕੇ ਉਧਰ।
ਕੋਈ ਗੱਲ ਨਹੀਂ, ਕੋਈ ਨਹੀਂ, ਇੱਧਰ ਪਾਣੀ ਪੀਣਾ, ਪਾਣੀ ਪਾਣੀ।
ਹਾਂ। ਕੋਈ ਨਹੀਂ ਕੋਈ ਨਹੀਂ
ਲੈ ਚਲੋ।
ਪਾਣੀ ਨਹੀਂ ਪੀਂਦੀਆਂ ਕੁੜੀ ਹੋਣੀਆਂ ਉਂਝ ਹੀ ਘੜੀ ਬੜੀ ਆਉਂਦੀ ਉਹਨਾਂ ਨੂੰ
ਉਹ ਘੜੀ ਮੁੜੀ ਆਉਂਦੀਆਂ ਨਾ, ਇਹ ਸੰਦੀਪ ਸਿੰਘ ਪੂਰੀ ਵੱਡੀ ਮੈਂ ਆ ਵੇ ਐ ਡਬਲ ਕੱਦ ਬਾਡੀ ਦੀ।
ਗਰਮੀ ਆ ਨਾ। ਨਹੀਂ ਠੀਕ ਆ, ਵੱਡੀ ਵਾਕਿਆ ਵੱਡੀ ਆ।
ਸੰਦੀਪ ਸਿੰਘ ਦੁੱਧ ਜ਼ਿਆਦਾ ਨਹੀਂ ਨਾ, ਚਲੋ ਸੇਵਾ ਹੋਵੇ 14 15 ਕਿਲੋ ਪਾ ਦੀ, ਪਰ ਆਪਾਂ ਤੇ ਬੌਲਾ ਕਹਿੰਦੇ ਆ, ਬਾਕੀ ਇਹ ਵੀ ਗੱਲ ਆ, ਦੁੱਧ ਆ ਪਾਏ ਦਾ।
ਹਾਂਜੀ।
ਸੰਦੀਪ ਸਿੰਘ, ਕਿਉਂਕਿ ਹੁਣ ਜਿੱਦਾਂ ਇਹ ਵੀ ਸੰਦੀਪ ਸਿੰਘ ਮੁੱਲ ਤੇ ਭਾਵੇਂ 1.5 ਲੱਖ ਕਰ ਲਈਏ, ਪਰ ਡੇਢ ਨਾ ਕਰੀਏ, ਮੁੱਲ ਆਪਾਂ ਹਾਂ ਨਾਲੇ ਕਰੀਏ 1 ਲੱਖ 42 ਹਜ਼ਾਰ ਦੀ ਦੇ ਦਈਏ 40 ਦੀ
ਬਿਲਕੁਲ। ਹੂੰ।
35 ਦੀ ਦੇ ਦੇਣੀ ਸੰਦੀਪ ਸਿੰਘ
35 ਦੀ।
35 ਦੀ ਅੱਜ ਦੇ ਦੇਣੀ ਆ।
ਬਸ ਠੀਕ ਆ,
ਇੱਕ 35 ਦੀ ਦੇ ਦੇਣੀ ਆ
ਵੇਖ ਲਾ ਸੰਦੀਪ ਸਿੰਘ, ਜਾਇਜ਼
ਚੱਲਣ ਦੋ।
ਤੇ ਮੈਂ
ਮੁੱਲ ਪਾਏ
ਜੈ ਜੀ
45 ਦੀ ਦੇ ਦੇਣੀ ਇੱਕ
ਹੈ
ਜੈ ਜੀ।
ਸੰਦੀਪਾ
ਮੈਂ 45 ਦੀ ਹੱਕ ਰੱਖਦੀ ਆ।
ਬੰਨੇ ਠੀਕ ਆ।
ਚੱਲ ਕੋਈ ਭੈਣ ਆ ਸੰਦੀਪ ਸਿੰਘ ਵੇਖ ਝੋਟੀ।
ਗੱਬਣ।
ਗੱਬਣ ਆ ਜੀ ਕਾਗਜ਼ ਵਰਗੀ
ਗੱਬਣ ਗੱਬਣ ਵੇ।
ਵਾਹ
ਵੇਖ ਇੱਧਰ ਕਾਗਜ਼ ਵਰਗੀ ਚਮੜੀ ਆ।
ਚਮੜੀ ਵੇਖਾ
ਤੈਨੂੰ ਦੱਸਿਆ ਵੀ ਅੱਜ ਚੰਗੀਆਂ ਹੀ ਪਾਉਣੀਆਂ ਸੰਦੀਪ ਸਿੰਘ।
ਬਸ ਚੰਗੇ ਪੀਸ ਕੱਢ ਕੇ ਲਿਆਣੇ ਕਰਾਂ ਦੇ
ਵੇਖ ਇੱਧਰ ਵੇਖ ਇੱਧਰ ਮੈਂ ਇਹਨੂੰ ਲੇਵਾ। ਸੰਦੀਪ ਸਿੰਘ ਹੁਣ ਇਹਦੇ ਆਪਾਂ ਥਣ ਵਗਦੇ ਦੇਣੇ ਹੀ ਭਾਰ ਪਿੱਛੇ ਦੀ ਗਰੰਟੀ, ਦੁੱਧ ਅਗਲੇ ਦੀ ਕਿਸਮਤ ਆ 15 ਪਾ ਜੇ 20 ਪਾ ਜੇ 10 ਪਾ ਜੇ, ਆਪਾਂ ਨੂੰ ਨਹੀਂ ਪਤਾ।
ਹੂੰ।
ਪਰ ਜਿੱਡੀ ਮੈਂ 14 15 ਕਿਲੋ ਦੁੱਧ ਨੂੰ ਕੀ ਜਾਂਦਾ।
ਲੱਗਦਾ ਨਾ ਮੈਂ ਰਣ। ਤੋਰਾ ਪਤਾ ਲੱਗਦਾ ਨਾ ਫਿਰ ਕਿ ਨਹੀਂ?
ਵਾਹ ਵਾਹ, ਤੁਰਦੀ ਕਿ ਨਹੀਂ ਭਲਵਾਨ ਵਰਗੂ
ਕਹਿੰਦੇ ਬਾਈ, ਕਿੰਨਾ ਕਰ ਜੂ ਸੋਨੂੰ ਬਾਈ ਇਹ?
15 ਕਿਲੋ ਦੀ ਗਰੰਟੀ ਦਿੱਤੀ ਮਾਲਕਾਂ ਨੇ ਉਤਰਾ
ਬੰਦਨਾ ਮਾਲਕਾਂ ਨੇ।
ਠੀਕ ਆ। ਆ ਚੈੱਕ ਕਰੋ।
ਵੇ ਸੰਦੀਪ ਸਿੰਘ ਪੂਰੀ ਡਬਲ ਮੈਂ ਆ।
ਬਿਲਕੁਲ ਡਬਲ ਹਾਂਜੀ।
ਇਹ ਇਹ ਵੀ ਸੰਦੀਪ ਸਿੰਘ ਮੁੱਲ ਡੇਢ ਹੀ ਆ।
ਹਾਂ।
ਪੰਜ ਛੋੜ 45 45
45
ਇਹ ਵੀ 40 ਦੀ ਦੇ ਦੇਣੀ ਸੰਦੀਪਾ
40 ਦੀ ਅੱਜ ਦੇ ਦੇਣੀ ਆ।
ਚੱਲਣ ਦੇ।
ਅੱਜ ਦੇਣ ਲੈਣ ਵਾਲੇ ਮੁੱਲ ਆ।
ਬਸ ਠੀਕ ਆ। ਬਸ ਠੀਕ ਨਹੀਂ ਠੀਕ ਆ।
ਅੱਜ ਲੋਟ ਲਓ
ਹਲੇ ਸੰਦੀਪ ਸਾਹਿਬ ਬਣੂ ਬਹੁਤ ਜ਼ਿਆਦੀ
ਮੈਂ ਪੂਰੇ ਪੂਰੀ ਬਣ ਜਾਣਾ ਮੈਨੇ।
ਲੋਟ ਲਓ ਮੇਲਾ ਸੰਦੀਪ ਸਿੰਘ ਅੱਜ।
ਐ ਤਾਂ ਚੁੱਕਣੀ ਹਲੇ ਨੇ
ਆ ਵੀ ਗੱਬਣੀ ਆ।
ਆ ਵੀ ਗੱਬਣੀ ਝੋਟੀ।
ਆਹ ਵੀ ਗੱਬਣੀ ਆ
ਇਹ ਸੰਦੀਪ ਸਿੰਘ, ਇਹ ਇਹ ਵੀ ਮੈਂ ਚੰਗੀ
ਲੈ, ਇਹ ਵੀ ਬੜਾ ਬਣੂ ਝੋਟੀ।
ਇਹ ਹਲੇ ਸੰਦੀਪ ਸਾਹਿਬ ਰਾਤੀ ਟਿੱਪੀ ਆ ਸ਼ਹਿਦ ਹੀ ਚਿੱਟਾ ਆਉਂਦਾ ਵਾ
ਬਣੂ। ਸ਼ਹਿਦ ਹੀ ਆਉਂਦੇ ਹੀ ਅੱਖਾਂ ਬਿੱਲੀਆਂ ਅੱਖਾਂ ਬਿੱਲੀਆਂ ਵਾਲੀ ਓਏ।
ਅੱਖਾਂ ਬਿੱਲੀਆਂ? ਲਓ ਜੀ, ਅੱਖਾਂ ਬਿੱਲੀਆਂ।
ਵੇ ਸੰਦੀਪ ਸਿੰਘ, ਤੇ ਚਮੜੀ ਵੇ ਜਿੱਦਾਂ ਕਾਗਜ਼ ਹੁੰਦਾ।
ਵਾਹ ਜੀ ਵਾਹ। ਵਾਕਿਆ ਕਾਗਜ਼ੀ ਆ।
ਹੈ?
ਦੁੱਧ ਵਾਲੇ ਮਈਆਂ ਲੈ ਕੇ ਅੱਜ ਕੇ ਕੱਢ ਕੇ ਲਿਆਣੇ ਆ।
ਦੁੱਧ ਐਰ ਕੀ ਤੇ ਦੁੱਧ ਵਾਲੇ ਡੰਗਰ ਹੀ ਲਿਆਂਦੇ, ਕੱਢ ਕੱਢ ਕੇ ਵੇ ਵੇ ਚਮੜੀ ਵੇ ਵੇ ਐਰ ਕੀ ਲਈਆਂ ਆਪਣੇ ਵੱਲੋਂ ਵੀ ਦੁੱਧ ਆ ਤੇ ਸੰਦੀਪ ਸਿੰਘ ਸਾਰੇ ਲੈਂਦੇ ਆ।
ਹੈਨਾ?
ਬਾਕੀ ਸਿਰ ਮੂੰਹ ਦੀ ਬਹੁਤ ਜ਼ਿਆਦਾ ਚੰਗੀ ਆ।
ਨਹੀਂ ਠੀਕ ਆ।
Sandeep Singh ਮੁੱਲ ਤੇ ਇਹਦਾ ਵੀ ਮੈਂ ਦਾ ਜੋ ਮਰਜ਼ੀ ਕਰਾ ਲਾ।
ਹਾਂ।
ਹੱਕ ਤੇ ਇਹ ਵੀ ਸਵਾ ਦਾ ਹੀ ਰੱਖਦੀ ਆ। ਪਰ ਆਪਾਂ ਨੇ ਵੀ ਨਹੀਂ ਸਵਾ ਨਹੀਂ ਕਰਨਾ, ਆਪਾਂ ਉੜਦੀਆਂ ਵਾਲਾ ਮੁੱਲ ਕਰ ਦੇਣਾ। ਇੱਕ 18 ਇੱਕ 15 ਦੀ।
12 ਦੀ ਦੇ ਦੇਣੀ Sandeep ਸਿੰਘ
ਇੱਕ ਲੱਖ ਬਾਰਾਂ ਹਜ਼ਾਰ।
12
ਇੱਕ 12 ਦੀ
ਮੈਂ ਨਾ
ਦੀ ਵੇਖ ਸੰਦੀਪ।
ਝੋਟੀ 20 ਦੀ ਵੇਚਦੀ ਆ ਤਿਆਰ ਹੋਈ 20 ਦੀ
ਵੇ Sandeep ਸਿੰਘ
ਨਹੀਂ
ਵੇਚਦੇ 22 ਦੀ ਵੇਚਦੇ
ਵੇਖ
ਠੀਕ ਆ।
ਹਲੇ ਬਹੁਤ ਜ਼ਿਆਦੀ ਬਾਨੀ
ਵੇਖ।
ਐਂਡ ਐਂਡ ਹੀ ਐਂਡ ਹੀ
Sandeep ਆ
ਐਂਡ ਆ ਵੀ Sandeep ਸਿੰਘ ਗੱਬਣ ਹੀ ਮੈਂ।
ਐਂਡ ਹੀ ਆ। ਅੱਛਾ ਗੱਬਣਾ
ਗੱਬਣ ਹੋਏ, ਇੱਕ ਰੰਗ ਕਾਲੀ ਜੈਡ ਬਲੈਕ ਵੇਖ।
ਇਹ ਵੀ ਕੱਪੜੀ ਆ ਝੋਟੀ
ਲਓ ਜੈਡ ਬਲੈਕ ਤੇ ਆ ਵੇਖੋ ਇੱਕ ਮਿੰਟ ਆ ਨਾੜਾ ਵੇਖੋ ਮੈਂ ਇਹਦੇ।
ਵੇਖ ਵੇਖ ਲੇਵਾ ਵੇ Sandeep ਸਿੰਘ, ਵੇਖ ਨਾੜਾਂ। ਵੇ Sandeep ਸਿੰਘ, ਇਹ ਵੀ ਐਰ ਕੀ ਫੇਰ ਫੇਰ ਕੇ ਚੰਗੀ ਚੰਗੀ ਕੁਆਲਿਟੀ ਵਾਲੀਆਂ ਮਈਆਂ ਵੇ ਵੇ ਕੇ ਲਈਆਂ ਵਾ, ਬਾਕੀ ਫੇਰ ਵੀ ਚਲੋ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ, ਕਮੀ ਰਹਿ ਜਾਂਦੀ ਹਨਾ।
ਨਹੀਂ ਠੀਕ ਆ ਫਿਰ। ਉਹ ਜੋ ਹੋ ਹੀ ਜਾਂਦਾ ਬਾਈ ਏਡੀ ਨਹੀਂ ਗੱਲ ਵੀ ਹਨਾ। ਕਈ ਵਾਰ ਨਹੀਂ ਪਤਾ ਜਿਹੜਾ ਇਹ ਵਪਾਰ ਆ ਨਾ
ਵੇ
ਨਹੀਂ ਮਾੜਾ ਜਿਹਾ ਨੌ ਚੜਦਾ ਵਾ ਵੀ ਆਉਣ ਡਿਆ ਉਤਰਾ ਲਵਾ ਦਿੰਨੇ ਆ।
ਉਹ ਨੋ ਮੜਾ ਚੜਦਾ ਮੈਂ ਦਾ ਉਹਨਾਂ ਕਰਾ ਦੇਣਾ ਸਹੀ ਆਪਾਂ Sandeep ਜੀ।
ਕਈ ਵਾਰ ਤੁਹਾਡੇ ਤੋਂ ਮਹਿੰਗੇ ਲਈ ਪਤਾ ਨਹੀਂ ਲੱਗਦਾ ਵਪਾਰ ਦਾ ਨਹੀਂ ਕੋਈ ਹਿਸਾਬ ਕਿਤਾਬ ਹੈਗਾ।
ਨਹੀਂ ਨਹੀਂ ਲਈਆਂ ਜਾਂਦੀਆਂ Sandeep ਜੀ। ਆ ਨਾ ਮਾੜਾ ਜਿਹਾ ਨਹੁੰ ਚੜਦਾ ਮੈਂ ਦਾ ਉਹ ਲਵਾ ਦੇਣਾ Sandeep ਜੀ ਹੁਣੇ ਆਪਾਂ।
ਹਾਂ। ਅੱਛਾ ਠੀਕ ਆ।
ਆ ਆ
ਹਾਂ ਨਹੀਂ ਉਹ ਲਵਾ ਲਿਆ ਜੀ ਚਲੋ।
ਥੋੜਾ ਜਿਹਾ
ਲੇਟ ਹੋ ਗਿਆ ਮੁੰਡਾ। ਤੁਹਾਨੂੰ ਪਤਾ ਘਰਾਂ ਘਰਾਂ ਵਾਲੇ ਧਿਆਨ ਨਹੀਂ ਇੰਨਾ ਦਿੰਦੇ ਕੀ।
ਹਾਂ। ਹਾਂਜੀ ਫਿਰ।
Sandeep ਸਿੰਘ ਮੁੱਲ ਤੇ ਇਹਦਾ ਵੀ ਸਵਾ।
ਹੂੰ।
ਪੰਜ ਛੋੜ, ਦੋ ਹੋਰ।
ਹੂੰ। ਹੂੰ।
ਇਹ ਵੀ ਇੱਕੇ ਭਾਈ ਦੇ ਦੇਣੀ ਉਹ ਦੋਵੇਂ
ਇੱਕੇ ਭਾਅ ਦੇ ਦੇਣੀ ਆ, ਇੱਕ 12
ਇੱਕ ਬਾਰਾਂ
ਇੱਕ 12
ਦੀ ਉਹ ਤੇ
ਬਾਰਾਂ ਜੀ।
12 ਦੀਆਂ ਦੋਵੇਂ
ਇੱਕ 12 ਦੀ ਇਹ, ਜਿਹੜੀ ਕੋਈ ਮਰਜ਼ੀ ਲੈ ਲੈ।
ਮੈਂ ਚੱਲਣ ਚੱਲਣ ਦੋ ਫਿਰ, ਚੱਲਣ ਦੋ।
ਇੱਕ ਉਹ Sandeep ਸਿੰਘ ਮੈਂ ਆ, ਮਤਲਬ ਡੇਅਰੀ ਵਾਲਿਆਂ ਦੇ ਮਤਲਬ ਦੀ ਆ।
ਗੱਬਣ
ਗੱਪਣੀ
ਗੱਬਣ ਗੱਬਣ। ਵੇਖ ਇਹਨੂੰ ਲੇਵਾ Sandeep ਸਿੰਘ, ਵੇਖ।
ਲਓ ਜੀ। ਲਓ ਜੀ ਗੱਬਣ ਮੈਂ ਵਾਂ।
ਇਹ ਕੋਈ ਲਾਲੇ ਤੀਜੇ, ਪੰਜਵੇਂ, ਮੇਰੇ ਵੱਲੋਂ ਕੋਈ ਦਸਵੇਂ ਲਾਲੇ ਸਾਨੂੰ ਨਹੀਂ ਪਤਾ Sandeep ਸਿੰਘ।
ਇਹ ਲਾ ਲੈ। ਆ ਸਹੀ ਗੱਲ ਹੈ ਬਿਲਕੁਲ।
ਸੂਆ ਕਿਸੇ ਦਾ ਵੀ ਆਪਾਂ ਨਹੀਂ ਗਰੰਟੀ ਲੈਂਦੇ ਵੀ ਇੰਨੇ ਹੋਊਗੀ। ਵੇ Sandeep ਸਿੰਘ ਲੇਵਾ। ਵੇ Sandeep ਸਿੰਘ ਵੇਖ ਮੈਂ।
ਆਹ ਦੇਖੋ ਜੀ ਕਰਾਂ ਠੀਕ ਆ।
ਆ ਤੂਫਾਨ ਹੀ ਖਿੱਚੀ ਫਿਰਦੀ ਥੱਲਿਓਂ।
ਤੂਫਾਨ ਹੀ ਹੈ, ਤੂਫਾਨ। ਇਹ ਬਈ ਖਾਲ ਨੂੰ ਪੈਂਦੀ ਆ।
ਲਾ ਖਾ ਲਿਆ ਨਾ।
ਹਾਂ।
ਭੈਣ ਵੇਖ ਵੇ Sandeep ਸਿੰਘ। ਉਹ ਫਿਰ ਤੈਨੂੰ ਪਤਾ ਗਤਾਵਾ ਖਾਣ ਦੀਆਂ ਹੁਣ, ਪੱਠਿਆਂ ਦੀ ਥੋੜੀ ਸ਼ੌੜ ਆ ਗਈ ਆ।
ਹਾਂ।
ਪੱਠੇ ਹੋਰ ਦੋ ਚੌਂ ਦਿਨਾਂ ਨੂੰ ਹੋਏ ਨੇ ਬਥੇਰੇ। ਵੇ Sandeep ਐਂਡ ਵਾਲਾ ਵੀ Sandeep ਸਿੰਘ।
ਲਓ ਜੀ ਹੁਣ ਆਪਣਾ ਐਂਡ ਵਾਲਾ ਪੀਸ ਹੀ ਹੈ ਇਹ। ਬੋਲੋ ਕਰਾਂ ਜੀ।
ਮੈਂ ਤਾਂ ਨਾ ਦੇ ਦਈਏ 95 ਦੀ, ਇਹ ਜ਼ਿਆਦੇ ਆ।
ਉਹ ਨਹੀਂ ਸਾਰਾ ਕੁਝ ਛੱਡ ਕੇ ਇੱਕ ਵਾਰੀ ਕਹਦੇ ਐਂਡ ਵਾਲਾ ਪੀਸ ਏ ਇਹ
90 ਦੀ ਦੇ ਦਈਏ।
ਇੱਕੋ ਹੀ ਗੱਲ।
85000 ਦੀ ਦੇ ਦਈਏ।
85 ਦੀ। ਹੁਣ ਤੂੰ ਹੁਣ ਤੂੰ ਹੀ ਕਰਦੇ ਜੋ ਕਰਨਾ।
ਕਰ ਦਿਓ ਯਾਰ ਯਾਰ ਮਾਨਤਲ ਐਂਡ ਵਾਲਾ ਪੀਸ ਹੀ ਆ।
ਹੁਣ ਤੂੰ ਇਹ ਕਰਦੇ ਜੋ ਕਰਨਾ
ਹੁਣ
ਪੰਜ ਹੀ ਜਾਣ ਅੱਸੀ ਦੀ ਜਾਣ ਦੋ ਯਾਰ।
ਦੇ ਦਾਂਗੇ
ਚਲੋ ਜਾਣ ਦੋ ਕੋਈ ਨਹੀਂ।
ਦੇ ਦਾਂਗੇ ਜਾ Sandeep ਸਿੰਘ 80 ਦੀ ਮੈਂ ਦੇ ਦੇਣੀ।
ਚਲੋ।
ਠੀਕ ਨਹੀਂ Sandeep ਸਿੰਘ?
ਬਸ ਬਾਕੀ ਇੱਥੇ ਆਓ ਭਾਈ ਇੱਥੇ ਚੈੱਕ ਕਰੋ ਚੁਆਈ ਕਰੋ ਤੇ ਪਾਸ ਕਰੋ। ਸਹੀ ਆ ਨਾ ਭਾਈ ਜੀ?
ਬਿਲਕੁਲ ਬਿਲਕੁਲ Sandeep ਜੀ, ਆਪਣੀ ਤਸੱਲੀ ਕਰੋ, ਆਪਾਂ ਪਾਟਾ ਨੋੜ ਹੋਇਆ ਤੇ ਕੱਢ ਦਿੰਦੇ ਜੇ ਬਾਹਰ। ਤੇ ਅਗਲੇ ਦੀ ਵੀ ਜ਼ਿੰਮੇਵਾਰੀ ਬਣਦੀ ਵੀ ਆਪਣੀ ਪੂਰੀ ਤਸੱਲੀ ਕਰੇ।
ਬਸ ਠੀਕ ਆ।
ਇੱਕ ਦਿਨ ਆ Sandeep ਜੀ ਦੁੱਧ ਜ਼ਿਆਦਾ ਥੋੜੀ ਹੋ ਜਾਣਾ ਜਾਂ ਘੱਟ ਹੋ ਜਾਣਾ।
ਹਾਂਜੀ ਹਾਂਜੀ। ਨਾ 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 ਨਹੀਂ ਨਹੀਂ ਨਹੀਂ।
ਆਪਣੀ ਦੋ ਟਾਈਮ ਤਸੱਲੀ ਕਰੋ। ਕਿਉਂ ਮੁੜ ਕੇ ਜਿਹੜਾ ਉਲਾਂਭਾ ਦੇਣਾ ਉਹ ਮਾੜੀ ਗੱਲ ਹੈ।
ਬਿਲਕੁਲ ਬਿਲਕੁਲ। ਬਿਲਕੁਲ।
ਆਪਾਂ ਪੈਸੇ ਲਾ ਕੇ Sandeep ਸਿੰਘ ਲਿਆਂਦੀਆਂ ਆਪਣੇ ਕਿਹੜੇ ਘਰ ਦੀਆਂ।
ਬਿਲਕੁਲ ਬਿਲਕੁਲ।
ਠੀਕ ਨਹੀਂ ਘਰ ਦੀ ਹੋ ਜਾ ਗਰੰਟੀ ਦੇ ਦਈਏ।
ਨਾ ਨਾ ਸਹੀ।
ਗਰੰਟੀ Sandeep ਸਿੰਘ ਸਾਵਾਂ ਦੀ ਨਹੀਂ।
ਸਾਵਾਂ ਨਹੀਂ ਭਾਈ
ਪਤਾ ਨਹੀਂ ਇੱਕ ਆਉਣਾ ਕਿ ਨਹੀਂ ਆਉਣਾ, ਹਨਾ?
ਬਸ ਬਸ
ਚਲੋ।
ਪਿੰਡ।
ਪਿੰਡ ਆਪਣਾ ਉਸਮਾ ਜੀ ਨੰਬਰ ਆਪਣਾ ਹੈਗਾ ਜੀ 9157888041 ਪਿੰਡ ਉਸਮਾ ਜ਼ਿਲ੍ਹਾ ਤਰਨਤਾਰਨ ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ ਸਤਿ ਸ਼੍ਰੀ ਅਕਾਲ।
ਸਤਿ।